ਨਹੀਂ, ਮੈਂ ਕਿਹਾ ਸਾਡੇ ਇੱਧਰ ਕਰੇਲੇ ਹੈਗੇ ਆ ਤੀਹ ਰੁਪਏ ਕਿਲੋ ਆਪਾਂ ਰੱਖੇ ਹੋਏ ਆ। ਜਿਹੜੇ ਉਹ ਆ ਹਲਵਾ ਆ, ਉਹ ਆਪਣਾ ਵੀਹ ਰੁਪਏ ਕਿਲੋ ਆ। ਟਮਾਟਰ ਆ ਜਿਹੜੇ, ਉਹ ਆਪਣੇ ਤੀਹ ਰੁਪਏ ਕਿਲੋ ਚੱਲਣ ਦੇ ਆ। ਜਿਹੜੇ ਆਪਣੇ ਕੋਲ ਖੀਰੇ ਆ, ਉਹ ਤੀਹ ਰੁਪਏ ਚੱਲਣ ਦੇ ਆ। ਹਦਵਾਣਾ ਵੀਹ ਰੁਪਏ ਚੱਲਣ ਦੇ ਆ ਤੇ ਗੋਭੀ ਵੀਹ ਰੁਪਏ ਚੱਲਣ ਦੇ ਆ। ਤੁਸੀਂ ਵੀ ਆਪਣੇ ਆਪਣੇ ਏਰੀਏ 'ਚ ਰੇਟ ਦੱਸਿਓ, ਤੁਹਾਡੇ ਏਰੀਏ 'ਚ ਕੀ ਕੀ ਰੇਟ ਚੱਲਦਾ ਪਿਆ ਆ। ਇੱਕ ਇੱਕ ਚੀਜ਼ ਦਾ ਜੋ ਵੀ ਤੁਹਾਡੇ ਕੋਲ ਤੁਹਾਨੂੰ ਪਤਾ ਆ, ਉਹ ਚੀਜ਼ ਦਾ ਰੇਟ ਜ਼ਰੂਰ ਦੱਸਿਓ। ਹਾਂਜੀ ਪ੍ਰੀਤ, ਕੀ ਹੋਇਆ? ਉਹ ਉਹ ਇਹ- ਇਹਨੂੰ ਬਾਹਰ ਆ ਕੇ ਫੋਨ ਚਲਾਉਣਾ ਦਿਖਦਾ ਰਹਿੰਦਾ, ਰੋਜ਼ ਫੋਨ ਤੇ ਲੱਗਾ ਰਹਿੰਦਾ।
ਮੇਰੇ ਇੱਥੇ ਬੈਠਾ ਸੀ, ਕਹਿੰਦਾ ਮੈਂ ਇੱਥੇ ਨਹੀਂ ਬਹਿਣਾ, ਉੱਧਰ ਬਹਿਣਾ।
ਅੱਛਾ, ਲਓ ਜੀ, ਆਪਾਂ ਆਏ ਡਿਨਰ ਕਰਨ ਅੱਜ। ਉਹ ਲਓ ਜੀ, ਹੈ
ਡਿਨਰ ਕਰ ਕਰ ਲਈਏ ਡਿਨਰ।
ਭਾਈ ਨੂੰ ਇੱਧਰ ਆਹੋ ਭਾਈ ਨੂੰ ਲੈਣ ਦਾ ਬੜਾ ਪੰਗਾ ਯਾਰ ਹੈ।
ਆ ਗਏ ਤੁਸੀਂ?
ਨਹੀਂ, ਬਾਅਦ ਚ ਹੀ ਆਏ।
ਉੱਥੇ ਲੈ ਆਂਦੀਆਂ ਸਬਜ਼ੀਆਂ ਫਿਰ?
ਹੋਰ ਸਬਜ਼ੀਆਂ ਲੈ ਆਏ ਆ।
ਫਿਰ ਸਹੀ ਆ।
ਸਾਰੀਆਂ ਹੀ ਆ ਗਈਆਂ ਆ ਵੀ। ਮੈਂ ਕਿਹਾ ਵਿਕ ਜਾਂਦਾ, ਸੰਨੀ ਨਾਲ ਗੱਲ ਕਰਦਾ ਸੀ ਮੈਂ, ਕਹਿੰਦਾ ਇਹ ਕਹਿੰਦੇ ਲੈਣਾ।
ਹਾਂ ਹਾਂ ਹਾਂ।
ਮੈਂ ਕਿਹਾ ਇਹ ਬਹੁਤ ਵਿਕਦਾ। ਇਹ ਪਤਾ ਕੀ, ਇੱਕ ਹੀ ਖਰਾਬ ਨਹੀਂ ਹੁੰਦਾ, ਅੱਧੇ ਹੀ ਰਹਿਣਾ ਇਹ, ਭਾਵੇਂ ਦਸ ਦਿਨ ਰਿਹਾ।
ਖਰਾਬ ਨਹੀਂ ਹੁੰਦਾ ਇਹ। ਹੂੰ।
ਦੱਸਦਾ ਇਹ ਕਿਹੜਾ ਹੁਣ ਦੁੱਧ ਲਾਉਣਾ ਇਹਦਾ
ਕਰਦ ਲੈ ਕੇ ਆਵਾਂ?
ਹੈ।
ਬਿੱਕੂ, ਪਹਿਲਾਂ ਕੱਢ ਲਓ ਸਮਾਨ, ਪਹਿਲਾਂ ਉਹਨਾਂ ਨੂੰ ਉਹਦੇ 'ਚ ਰੱਖੋ, ਇਹਦੇ 'ਚ ਲਿਆਣ ਕੇ
ਸੱਚ ਪੱਖੇ ਥੱਲੇ ਰੱਖ ਲੈਂਦੇ ਇੱਥੇ।
ਪੱਖੇ ਥੱਲੇ। ਹਾਂ, ਸਮਾਨ ਤੁਸੀਂ ਸਾਰਾ ਹੀ ਲਿਓ।
ਸਮਾਨ ਕੰਮ ਨੂੰ ਕੱਢ ਲੈਣੇ।
ਗੋਭੀ ਵੀ ਮੈਂ ਚੰਗੀ ਸਾਰੀ ਲੈ ਆਇਆ ਅੱਜ।
ਅੱਛਾ,
ਆਹ
ਚੱਲ ਸਹੀ ਆ। ਹੂੰ, ਗੋਭੀ ਕਿੰਨੀ ਸੋਹਣੀ ਆ।
ਵਧੀਆ।
ਹੂੰ, ਅੱਜ ਮੈਨੂੰ ਲੱਗਦਾ ਟਿੰਡੇ ਚੈੱਕ ਕਰਕੇ ਲੈ ਕੇ ਆਏ ਤੁਸੀਂ।
ਆਹੋ, ਬਣਾ ਖੋਲਣੀ ਉਹ
ਨਹੀਂ, ਇਹੀ ਆ। ਕੋਈ ਨਹੀਂ, ਕੱਢ ਲਾਂਗੇ।
ਇਹਨਾਂ ਆਹ ਲਾ ਲਾ ਪਿਆਜ਼ ਆ
ਆ ਸੁੱਟੇ ਬਸ ਬਸ, ਇੱਥੇ ਸੁੱਟ ਦੇ ਬੁਰਾ, ਉਹ ਖਿੱਚ ਉਧਰੋਂ ਟਮਾਟਰ ਖਿੱਚ, ਉਹ ਸ਼ਿਮਲਾ ਮਿਰਚ ਲਾ ਲਾ।
ਆਹ ਪਾਣਾ।
ਹਦਵਾਣਾ ਬਾਅਦ ਚ ਲਾ ਲਾਂਗੇ।
ਸ਼ਿਮਲਾ।
ਹੂੰ
ਅਸੀਂ ਉਹਨਾਂ ਮਿਰਚ ਲਾ ਲਾ ਪਰਤੀ
ਧਿਆਨ ਨਾਲ।
ਰੇੜੀ ਭਰ ਦੇਣੀ ਪੂਰੀ ਆਪਾਂ ਅੱਜ।
ਉਹ ਭਾਰੀ ਹੁੰਦੀ ਸੁੱਟ ਲੈਣੀ ਤਾਂ ਬੋਰਾ ਬਾਅਦ ਚ ਆਓ ਕਰਦੇ ਨੂੰ ਲਾ
ਹੈਂ, ਉਹ ਭਾਵੇਂ ਬਾਅਦ ਚੋਂ ਕੱਢ ਲਾਂਗੇ ਦਵਾਣਾ ਆ ਕੇ, ਹਨਾ। ਸਿਮਰਾ
ਲਾਣੀ ਆ।
ਕੱਢ ਲਈ ਆ
ਹੋਰ ਇੱਕ ਹੋਰ ਉਹਨਾਂ ਵੀ ਸ਼ਿਮਲਾ ਦੇ ਇੱਥੇ ਹੋ ਜਾ।
ਬੀਬੀ? ਉਹ ਦਹੀਂ ਚੱਕਣ ਵਾਲਾ, ਮਿੱਟੀ ਚ ਕੱਢਣ ਵਾਲਾ।
ਆ ਚੱਕ ਇੱਥੇ ਸ਼ਿਮਲਾ
ਮਿੱਟੀ।
ਇੱਕ ਮਿੰਟ, ਇਹਨਾਂ ਵਿੱਚ ਉਹ ਆ,
ਮਿਰਚ ਇੱਥੇ ਰਹਿਣ ਦੇ। ਰਹਿਣ ਦੇ, ਕੋਈ ਨਹੀਂ, ਮੁੜ ਕੇ ਆਏ ਕੱਢਣਾ ਹੀ ਉੱਥੋਂ।
ਆਹ ਪਈ ਆ।
ਹਾਂ।
ਉਹ ਚੱਕ ਲਾ।
ਚਾਹ ਚੂਹ ਪੀ ਲਈਏ ਪਹਿਲਾਂ।
ਨਾ ਲਾਇਆ ਤੇ ਆ।
ਹੈ
ਲਾਇਆ ਤੇ
ਲਾਈਏ ਪਹਿਲਾਂ।
ਪਹਿਲਾਂ ਕੀ ਕਰ ਬਿੱਕੂ, ਕਿੱਥੇ ਜਾਣਾ ਹੁਣ?
ਆਹ ਲਿਫਾਫੇ ਲਿਆਂਦੇ ਕਿਲੋ।
ਆ ਅੱਡੇ ਤੇ ਆ।
ਓਕੇ, ਠੀਕ ਆ। ਇਹ ਵੀ
ਆਹ ਆਲੂ ਤੇ ਪਿਆਜ਼ ਦੇ ਕੇ ਆਉਣੇ ਆ। ਆਲੂ ਨਹੀਂ ਲਿਆ ਹੋਏ ਯਾਰ ਆਪਾਂ ਕੋਲ ਘਰ ਦੇ ਲਈ।
ਓ
ਮੈਂ ਤੇ ਲੱਗਿਆ ਉਹਦਾ ਉਹਦਾ ਹੈਗਾ ਵੀ ਦੋ ਹਜ਼ਾਰ ਰੁਪਏ।
ਆਲੂ ਲਿਆ।
ਜੀ। ਬਿੱਕੂ ਹੁਣੀ ਆ ਚੁੱਕੇ ਆ ਤੇ ਮੈਂ ਲੱਗੀ ਆ ਹੁਣ ਚਾਹ ਬਣਾਉਣ ਇਹਨਾਂ ਲਈ। ਕਹਿੰਦੇ ਚਾਹ ਪੀਣੀ ਆ ਤੇ ਮੈਂ ਆਪਣੇ ਲਈ ਬਣਾਵਾਂਗੀ ਨਿੰਬੂ ਪਾਣੀ, ਕਿਉਂਕਿ ਮੈਂ ਚਾਹ ਪੀਂਦੀ ਨਹੀਂ। ਚਾਹ ਪੀਣੀ ਕਰਤੀ ਬੰਦ, ਗਰਮੀਆਂ ਕਿਉਂਕਿ ਬਹੁਤ ਆ ਚੁੱਕੀਆਂ ਆ, ਇਸ ਕਰਕੇ। ਆਹ ਕੀ ਕੁੰਡਾ ਸਹੀ ਤਰ੍ਹਾਂ ਲਾ ਕੇ ਨਹੀਂ ਗਏ? ਮੈਨੂੰ ਲੱਗਾ ਕੁੰਡਾ ਲਾ ਗਏ ਆ ਕਿਤੇ। ਤੇ ਆਪਾਂ ਹੁਣ ਸਬਜ਼ੀਆਂ ਜਿਹੜੀਆਂ ਆ ਸਾਰੀਆਂ ਲੈ ਆਂਦੀਆਂ ਆ ਵਿਕਰਮ ਹੁਣਾਂ ਨੇ। ਪਹਿਲਾਂ ਤਾਂ ਜਾਣਾ ਸੀ ਸਵੇਰੇ ਮੈਂ ਨਾਲ, ਤੇ ਫਿਰ ਮਨਵੀਰ ਦਾ ਵੀ ਫਿਰ ਔਖਾ ਸੀਗਾ, ਫਿਰ ਮਨਵੀਰ ਨੇ ਕਿੱਥੇ ਟਿਕਣਾ ਸੀਗਾ, ਤੇ ਉੱਥੇ ਮਨਵੀਰ ਨੂੰ ਆਪਾਂ ਨਾਲ ਲੈ ਕੇ ਜਾ ਨਹੀਂ ਸੀ ਸਕਦੇ, ਕਿਉਂਕਿ ਉੱਥੇ ਗੱਡੀ 'ਚ ਵੀ ਜ਼ਿਆਦਾ ਟਾਈਮ ਜ਼ਿਆਦਾ ਟਾਈਮ ਬਿਠਾਉਣਾ ਫਿਰ ਔਖਾ ਹੋ ਜਾਂਦਾ। ਤੇ ਮੈਂ ਬਣਾ ਲੈਣੀਆਂ ਹੁਣ ਦੋ ਦੋ ਪਰੌਂਠੀਆਂ ਨਾਲ ਚਾਹ ਦੇ। ਬਾਹਰ ਬਹੁਤ ਧੁੱਪ ਆ, ਬਹੁਤ ਜ਼ਿਆਦਾ। ਚਾਹ ਆਪਾਂ ਰੱਖਤੀ ਆ, ਖੰਡ ਪੱਤੀ ਆਪਾਂ ਪਾਤੀ ਆ। ਹੋ ਵਾਹਿਗੁਰੂ ਬਾਬਾ ਜੀ, ਬਚ ਕੇ ਰਹੋ ਗਰਮੀ ਤੋਂ। ਚਲੋ ਜੀ, ਆਪਾਂ ਬਣਾ ਲਈਏ ਫਿਰ ਹੁਣ ਚਾਹ ਪਾਣੀ ਤੇ ਨਿੰਬੂ ਪਾਣੀ ਵਗੈਰਾ ਬਣਾ ਲਈਏ। ਬਹੁਤ ਔਖਾ ਗਰਮੀ 'ਚ। ਰਾਤੀ ਸਮਾਂ ਠੰਡਾ ਸੀਗਾ, ਰਾਤੀ ਜਿੱਦਾਂ ਵੀ ਲਾਈਟ ਨਹੀਂ ਜ਼ਿਆਦਾ ਗਈ ਹੈਗੀ ਤੇ ਰਾਤ ਲਾਈਟ ਸਹੀ ਸੀਗੀ। ਮੈਂ ਬਣਾਉਣਾ ਸਿਰਫ ਇੱਕ ਗਲਾਸ, ਕਿਉਂਕਿ ਜ਼ਿਆਦਾ ਫਿਰ ਬਣਾਇਆ ਤਾਂ ਪਿਆ ਰਹਿਣਾ ਆ, ਕਿਉਂਕਿ ਇਹਨਾਂ ਨੇ ਤਾਂ ਪੀਣੀ ਚਾਹ। ਵਾਹਿਗੁਰੂ। ਸੈਮ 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 ਸੈਮ, ਆਜ ਮੈਂ ਇੱਧਰ, ਮੈਂ ਕਿਹਾ ਸੈਮ ਸੈਮ।
ਰਾਜੀ ਸੁਬਜੀ ਲਾਉਣ ਨੂੰ ਮੈਂ ਕਿਹਾ ਇੱਧਰ ਕਰ ਲਈਏ ਸਾਫ, ਇੱਧਰ ਠੰਡਾ ਬਹੁਤ ਕੰਮ।
ਕਈ ਲਿਆ ਨਾਲੇ।
ਫੇਰ ਭਾਵੇਂ ਸਾਰੀ ਦਿਹਾੜੀ ਲਾਈ ਰੱਖੀਏ ਯਾਰ।
ਇਧਰ ਸਾਰਾ ਦਿਨ ਹੀ ਰਹਿੰਦੀ ਆ।
ਹੋਰ ਸਾਥ ਤਾਂ ਬੜੀ ਭੱਜੀ ਅੱਜ ਧੁੱਪ ਆਉਂਦੀ ਨਹੀਂ ਬਾਹਰ।
ਅੱਛਾ।
ਸੈਮਸੰਗ
ਹਾਏ ਵੇ, ਆ ਦੇਖਿਓ।
ਓਏ ਉੱਪਰ ਰਹਿਣ ਦੇ, ਉੱਪਰ ਲਾ।
ਟਾਰਜਨ
ਟਾਰਜ਼ਨ ਨਾ, ਧਿਆਨ ਨਾ
ਉਹ ਟੁੱਟਣ ਵਾਲਾ ਹੀ ਵਿੱਚ
ਹੈ।
ਉਹ ਟੁੱਟ ਜੂਗਾ ਮੈਂ ਕਹਿੰਦਾ। ਦਾਤ ਅੰਕਲ ਹੈਗਾ ਉਂਗਾ ਉੱਥੇ ਉਹ ਦੁੱਧ ਵਾਲਾ,
ਥੋੜੀ ਪਤਾ ਨਹੀਂ।
ਉਹ ਕਿਹੜਾ ਹੁਣ ਇਸ ਵੇਲੇ ਆਉਣਾ ਪੰਜ ਵਜੇ
ਉੱਥੋਂ ਦਾਤ ਹੈਗਾ ਆ। ਦਾਤ ਇੱਥੋਂ ਲੈ ਠੇਕੇ ਵਾਲੇ ਤੋਂ।
ਪੁੱਛ ਲਾ ਗਿਆ ਆ ਮਨਦੀਪ ਉਹਨਾਂ ਤੋਂ ਆਉਣਾ।
ਚਲੀਏ ਪੁੱਛਣ, ਆ ਜਿਹੜੇ ਪੁੱਛਣ ਫੇਰ ਆ ਮੈਂ ਕਰਦਾ ਹੱਲ ਅੱਜ। ਦੇਖੀ ਝਾੜ ਪਤਾ ਉੱਥੋਂ ਕਰਦਾ ਪਰ ਸਾਫ ਸਫਾਈ ਦਾ ਦੇਖਦਾ ਤੂੰ
ਆ ਦੇਖੋ ਸੈਮਸੰਗ ਗਏ। ਹਾਂ, ਆ ਦੇਖੋ, ਮੈਂ ਇੱਥੇ ਬੈਠ ਗਈ।
ਕੱਲਾ ਹੁੰਦਾ
ਮੈਂ ਇੱਥੇ ਬੈਠ ਗਈ
ਬਾਬੇ ਨੂੰ ਬੜਾ ਗਿਆ, ਕਹਿੰਦਾ ਥੋੜਾ ਤੇ ਹਵਾਣੇ ਭਗੂਣੇ ਲਾ ਲਓ ਨਾ ਇੱਕ ਪਾਸੇ, ਇੱਕ ਪਾਸੇ ਸਬਜ਼ੀ ਲਾਈ ਆ।
ਤੇ ਹੁਣ ਆਏ ਬਿੱਕੂ।
ਆ ਮਾੜਾ ਮਾੜਾ ਬਸ ਆਉਂਦੇ।
ਦਵਾਣੇ ਪਤਾ ਕਿੱਥੇ ਟੰਗ ਦੋ? ਦਰਖਤਾਂ ਤੇ।
ਰਸਤਾ ਤੇ ਚੀਜ਼ ਬੜੀ ਇਹਨੂੰ
ਫਿਰ
ਬਿੱਕੂ, ਸਾਰੀਆਂ ਟਾਹਣੀਆਂ ਪੱਟ ਦੇਣੀਆਂ।
ਜਿਹੜੀਆਂ ਮੋਰੇ ਮੋਰੇ ਆ।
ਹਾਂ, ਆਹੀ ਆ ਬਸ ਆ ਚਾਰ।
ਅੱਛਾ ਅੱਛਾ, ਠੀਕ ਆ।
ਇਹ ਤੇ ਪੈਰ ਰੱਖ ਮਾੜਾ ਥੱਲੇ ਨੂੰ ਕਰ। ਥੱਲੇ ਨਹੀਂ ਟੱਕਦੀ।
ਸੈਮਸੰਗ। ਓ ਬਾਬਾ,
ਲੈ ਚੱਲ ਸੁਨੀਲ ਹੋਰ ਦੱਸ,
ਹੋਰ ਆ ਮੋਰੇ ਆ ਸ਼ਾਂ ਚ
ਇਹ ਥੱਲੇ ਆ ਕੇ ਛੰਗਦਾ, ਹੋਰ ਦੱਸ ਇੱਧਰਲੇ ਪਾਸੇ।
ਅਸੀਂ ਲਾਉਣੀ ਹੁਣ ਇੱਧਰਲੀ ਸਾਈਡ ਸਬਜ਼ੀ, ਇੱਧਰਲੀ ਸਾਈਡ ਸਬਜ਼ੀ ਲਾਵਾਂਗੇ। ਕਿੱਥੇ ਗਏ, ਕਿੱਥੇ ਗਏ? ਉਹ ਦੇਖੋ ਚੜੇ ਹੋਏ। ਬਹੁਤ ਆ, ਮੈਂ ਕਹਿੰਨੀ ਬਿੱਕੂ, ਬਹੁਤ ਆ,
ਜ਼ਿਆਦਾ ਵੀ ਨਹੀਂ ਸੰਗਣੀ ਆ। ਹੈਂ, ਇੱਥੇ ਲਾ।
ਬਹੁਤ ਆ।
ਆ ਰੇ ਆ ਲਾ ਆ।
ਆਲੂਆਂ ਦੇ ਬੋਰੇ ਦੋ ਤੋੜੇ ਉੱਥੇ ਤੱਕ ਵੇਖੋ।
ਹੂੰ, ਬਹੁਤ ਧੁੱਪ ਹੋਣੀ ਹੈ ਨਾ ਉੱਥੇ।
ਬਹੁਤ ਜ਼ਿਆਦਾ ਹੈ। ਹੋਰ ਵੀ ਆਪਣੇ ਕੋਲ ਹੈਗੇ ਇਹਦੇ ਨਾਲ ਦੇਖਣਾ।
ਸਾਰੀਆਂ ਸਬਜ਼ੀਆਂ ਆਹ ਦੇਖ ਸਕਦੇ ਹੋ ਤੁਸੀਂ। ਆ ਮਿਰਚਾਂ ਵੇਖੋ, ਮਿਰਚਾਂ ਕਾਹਦੇ ਚ ਪਾਉਂਗੇ?
ਆਹੋ ਆਹੋ, ਦੋ ਰਹਿ ਲੱਗਣਾ ਵਿੱਚ ਦੇਖਦੇ ਹੁਣ ਦੋ ਮਿੰਟ ਦੇ।
ਅੱਛਾ,
ਆ ਇੱਕ ਪਾ
ਇੱਕ ਮਿੰਟ, ਕੁੰਡਾ ਖੋਲ ਲੈਣ ਦਿਓ ਮੈਨੂੰ।
ਇਹ ਸਾਰਾ ਇੱਕ ਕਰੇਟ ਇੱਕ ਤੇ ਆਉਂਦੇ ਆ।
ਇੱਕ ਮਿੰਟ ਵੇਖੋ,
ਆਹੋ, ਮੈਂ ਵੀ ਸੋਚਦਾ ਹੀ ਸੀਗਾ।
ਇੱਧਰ ਨੂੰ ਹੋਵੋ।
ਤਾਈ ਘਰੋਂ ਪੁੱਛ ਲੈਣਾ ਹੀ ਕਰੇਟ।
ਵੀਹ ਤੀਹ ਰੁਪਏ ਦਾ ਕਰੇਟ ਮਿਲਣਾ ਹੈ ਤਾਂ।
ਕਿੱਥੇ ਭਰਾਵਾ, ਪੰਜਾਹ ਪੰਜਾਹ ਦੇ ਤਾਂ ਮੈਨੂੰ ਕਬਾੜ 'ਚ ਮਿਲੇ। ਔਰ ਰਾਣੀ ਮੱਤ ਵੀ ਲੈ ਕੇ
ਹੁਣੇ ਉੱਧਰ ਲੈ ਜਾਣੇ।
ਆਹੋ,
ਠੀਕ ਆ, ਧਿਆਨ ਨਾਲ। ਹੁਣ ਕਰੇਟ ਜਿਹੜੇ ਆ, ਸੌਰੀ, ਆ ਫੱਟੇ ਵਗੈਰਾ ਉੱਧਰ ਲੱਗੇ ਰੱਖਣ।
ਅੱਗੇ ਨੂੰ ਰੱਖ, ਅੱਗੇ ਰੱਖ। ਅੱਧਾ ਲਾ ਦੀ, ਅੱਧਾ ਰੱਖ, ਅੱਧਾ ਲਾਉਂਦੇ ਆ। ਹਾਂ, ਅੱਧਾ ਲਾਉਂਦੇ ਥੋੜੇ ਇੱਧਰ ਰੱਖਦਾ ਨਾ ਬਸ ਤੂੰ ਸਾਰੇ ਇੱਧਰ ਰੱਖ ਦੇ।
ਸਬਜ਼ੀਆਂ ਲਿਜਾਣੀਆਂ ਇੰਨੀ ਧੁੱਪ ਦੇ ਵਿੱਚ ਬਾਹਰ ਬਹੁਤ ਔਖੀਆਂ। ਆਹ ਦੇਖੋ, ਇੱਕ ਇੱਕ ਵਾਰ ਚ ਲਿਜਾਈਆਂ ਨਹੀਂ ਜਾਂਦੀਆਂ ਕਿਉਂਕਿ ਕਰੇਟ ਸੀਗੇ ਕਾਫੀ, ਤਾਂ ਵਿਚਾਰੇ ਥੱਕ ਗਏ। ਟਿਕਾਤੀ
ਹੋਰ
ਬਸ ਸਹੀ ਆ। ਵੇਖੋ ਉਹ ਕਰੇਟ।
ਕੀ ਲਾਉਣਾ?
ਵੇਖੋ, ਸਾਡਾ ਸਬਜ਼ੀ ਬਹੁਤ ਸੋਹਣੀ ਟਿਕਾਉਂਦਾ।
ਚੱਲ ਅੰਦਰ। ਕੀ ਨਨੂ ਏ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਤੁਸੀਂ ਠੀਕ ਆ? ਕੀ ਕਰਦੇ ਜੀ?
ਠੀਕ ਹੋ? ਠੀਕ ਹੋ? ਓਕੇ।
ਹੱਥ ਆ ਗਿਆ, ਜਾਣ ਕੇ ਨਖਰੇ ਕਰਦਾ ਰਹਿੰਦਾ।
ਇਹ ਬਹੁਤ ਚੀਜ਼ ਤਕੜੀ ਆ, ਇਹ ਬਹੁਤ ਤੇਜ਼ ਬਹੁਤ ਆ ਇਹ।
ਮੈਂ ਓ ਮੇਰਾ ਹੱਥ ਆ ਗਿਆ।
ਓਏ ਲੋ ਜੀ, ਸਬਜ਼ੀ ਲੱਗੀ ਹੋਈ ਇੱਧਰ ਜੀ। ਲੋ ਜੀ, ਜਿਹੜੀ ਸਬਜ਼ੀ ਆਪਣੀ ਪੂਰੀ ਧੂਮ ਧਾਮ ਨਾਲ ਲੱਗੀ ਪਈ ਅੱਜ ਪੂਰੀ, ਤੇ ਕਾਫੀ ਮਤਲਬ ਠੀਕ ਆ, ਕਸਟਮਰ ਆਈ ਜਾਂਦੇ ਹੌਲੀ ਹੌਲੀ। ਕਰੇਲੇ ਵੀ ਥੋੜੇ ਵਿਕ ਗਏ ਆਪਣੇ, ਗੋਭੀ ਵੀ ਥੋੜੀ ਵਿਕ ਗਈ ਆ, ਮਤਲਬ ਹਰੇਕ ਚੀਜ਼ ਤੋਂ ਤਿੰਨ ਤਿੰਨ ਚਾਰ ਚਾਰ ਕਿਲੋ ਵਿਕ ਗਈ ਆ। ਖੀਰੇ ਵੀ ਆਪਣੇ ਸੱਤ ਅੱਠ ਕਿਲੋ ਵਿਕ ਗਏ ਆ। ਹੌਲੀ ਹੌਲੀ ਬਾਬਾ ਜੀ ਦੀ ਮਿਹਰ ਨਾਲ ਅੱਜ ਕੰਮ ਫੇਰ ਦੁਬਾਰਾ ਸਹੀ ਹੋਣ ਲੱਗਾ। ਅੱਗੇ ਤਾਂ ਸਾਡਾ ਇੰਨਾ ਕੁ ਕੰਮ ਥੱਲੇ ਹੋ ਗਿਆ ਸੀ, ਜਮਾਂ ਹੀ ਅਸੀਂ ਮਤਲਬ ਜਮਾਂ ਹੀ ਥੱਲੇ ਆ ਗਿਆ ਸੀ, ਸਾਡਾ ਕੰਮ ਬਹੁਤ ਘੱਟ ਗਿਆ ਸੀ। ਅਸੀਂ ਪੰਜਾਹ ਹਜ਼ਾਰ ਰੁਪਏ ਦੀ ਵੀ ਨਹੀਂ ਸਬਜ਼ੀ ਵੇਚੀ ਪਿੱਛੇ ਜਾਣਾ ਦੋ ਦਿਨਾਂ 'ਚ, ਅਸੀਂ ਫਿਰ ਵੀ ਬੈਠੇ ਰਹੇ। ਅੱਜ ਫੇਰ ਮੈਂ ਸਬਜ਼ੀ ਲਿਆਂਦੀ, ਅੱਜ ਫੇਰ ਥੋੜ੍ਹਾ ਜਿਹਾ ਸਹੀ ਹੋਇਆ ਆ। ਤੇ ਇੱਕ ਸਬਜ਼ੀ ਮੈਂ ਇੱਧਰਲੀ ਸਾਈਡ ਲਾਤੀ ਅੱਜ, ਤੁਸੀਂ ਦੇਖ ਸਕਦੇ ਹੋ ਸਬਜ਼ੀ ਇੱਧਰ ਲਾਤੀ। ਇੱਧਰ ਤੁਸੀਂ ਦੱਸਿਓ ਵੀ ਇੱਧਰ ਸਬਜ਼ੀ ਵਧੀਆ ਲੱਗਦੀ ਕਿ ਉੱਧਰ ਲੱਗਦੀ ਪਈ ਆ। ਇੱਕ ਸਬਜ਼ੀ ਇੱਧਰ ਲੱਗ ਗਈ ਤੇ ਇੱਕ ਸਬਜ਼ੀ ਆਪਾਂ ਖੁੱਲ੍ਹੀ ਡੁੱਲੀ ਲਿਆ ਕੇ ਪਾ ਦਿੱਤੀ। ਮੈਂ ਕਿਹਾ ਜੇ ਇੱਕ ਵਾਰੀ ਖਰਾਬ ਹੋ ਗਈ ਹੋ ਗਈ, ਨਹੀਂ ਤਾਂ ਬਾਬਾ ਭਲੀ ਕਰੇ ਕੱਲ੍ਹ ਨੂੰ ਵਿਕ ਜਾਵੇ ਸਾਰੀ, ਫੇਰ ਨਵੀਂ ਆ ਜੂਗੀ। ਤੇ ਹੁਣ ਮੇਰਾ ਇਰਾਦਾ ਉੱਧਰ ਲਾਈਟ ਹੈਗੀ ਆ, ਤੇ ਜੇ ਘੰਟਾ ਡੇਢ ਘੰਟਾ ਜਿਹੜਾ ਹੈਗਾ ਆਪਣੇ ਕੋਲ, ਹੁਣ ਮੈਂ ਉੱਧਰ ਲਾ ਲਵਾਂ ਵੀ ਜਿਹੜੀ ਕਿ ਹੁਣ ਉੱਧਰ ਲਾਈਟ ਦੇ ਥੱਲੇ ਸਬਜ਼ੀ ਵਿਕ ਜਾਵੇ। ਪਹਿਲਾਂ ਤਾਂ ਮੈਂ ਇੱਧਰ ਲਾਈ ਹੋਆ ਸਵੇਰ ਦੁਪਹਿਰਾਂ ਦੀ, ਮਤਲਬ ਤਿੰਨ ਚਾਰ ਵਜੇ ਲਾਤੀ ਸੀ ਆਪਾਂ, ਸਾਫ਼ ਸਫਾਈ ਕਰਤੇ ਤੇ ਕਰਕੇ ਤੇ ਇੱਧਰ ਲਾਤੀ ਸੀ। ਸਮਾਨ ਵੀ ਇੱਥੇ ਅੱਧੀ ਪਿਆ ਹੋਣਾ, ਥੋੜ੍ਹਾ ਪਿਆ ਆ। ਦੇਖੋ ਜੀ, ਆਹ ਸਮਾਨ ਵੀ ਪਿਆ ਹੋਇਆ, ਇਹ ਵੀ ਰੱਖਣਾ ਸਾਈਡ ਤੇ, ਅੰਦਰ ਰੱਖਿਆ ਹੀ। ਰੋਡ ਉੱਦਾਂ ਮੇਨ ਲੱਗਦਾ ਆ, ਪਰ ਕਸਟਮਰ ਬਹੁਤ ਟਾਵਾਂ ਟਾਵਾਂ ਰੁਕਦਾ। ਜਿਹੜੇ ਆਪਣੇ ਬਲੌਗ ਦੇਖਦੇ ਜ਼ਰੂਰ ਆਇਆ ਕਰੋ, ਸਬਜ਼ੀ ਬਹੁਤ ਘੱਟ ਰੇਟ ਆ। ਤੁਸੀਂ ਦੇਖ ਲਓ ਜੀ, ਤੀਹ ਰੁਪਏ ਕਰੇਲੇ ਆ, ਤੀਹ ਰੁਪਏ ਸ਼ਿਮਲਾ ਮਿਰਚ ਆ, ਵੀਹ ਰੁਪਏ ਉਹ, ਵੀਹ ਰੁਪਏ ਇਹ, ਵੀਹ ਰੁਪਏ ਆਹ, ਵੀਹ ਰੁਪਏ ਉਹ, ਤੇ ਚਾਲੀ ਤੀਹ ਰੁਪਏ ਉਹ ਤੇ ਵੀਹ ਰੁਪਏ ਉਹ, ਵੀਹ ਤੀਹ ਵੀਹ ਤੀਹ ਰੁਪਏ ਰੇਟ ਚੱਲਣਾ। ਤੁਹਾਡੇ ਏਰੀਏ 'ਚ ਕੀ ਕੀ ਰੇਟ ਚੱਲਦਾ ਜ਼ਰੂਰ ਦੱਸਿਓ।
ਹਾਂਜੀ ਜੀ, ਮੇਰਾ ਬਹੁਤ ਜ਼ਿਆਦਾ ਖਲਾਰਾ ਪੈ ਚੁੱਕਿਆ, ਤੁਹਾਨੂੰ ਪਤਾ ਹੀ ਆ। ਅੰਦਰ ਕਮਰੇ 'ਚ ਵੀ ਝਾੜੂ ਪੋਚਾ ਮੈਨੂੰ ਦੁਬਾਰਾ ਕਰਨਾ ਪੈਣਾ ਆ ਤੇ ਬਾਹਰ ਜਿਹੜਾ ਇੱਥੋਂ ਕੁ ਝਾੜੂ ਲਾਉਣਾ ਪੈਣਾ ਆ। ਉਧਰਲੀ ਸਾਈਡ ਤਾਂ ਠੀਕ ਆ। ਤੇ ਆ ਜਿਹੜਾ ਆਪਾਂ ਸਮਾਨ ਇਹਨਾਂ ਨੂੰ ਬਾਹਰ ਹੀ ਫੜਾ ਦਈਏ, ਇੱਥੇ ਤਾਂ ਕਹਿਣਾ ਕਿ ਆਪੇ ਲੈ ਜਾਓ ਅੱਗੇ ਆਣ ਕੇ। ਆ ਲੈ ਜਾਓ, ਮੈਂ ਕਿਹਾ ਲੈ ਜਾਂਦੇ ਤੁਸੀਂ। ਕੀ ਹੋਇਆ? ਤੁਸੀਂ ਲਾਉਣਾ ਸੀ, ਹੁਣ ਕੀ ਹੋਇਆ?
ਇੱਕ ਇੱਕ ਇੱਟ ਰੱਖ ਕੇ
ਆ ਦੇ ਦੋ ਮੈਨੂੰ ਰੋਟੀ। ਵਿਚਾਰੇ ਨੇ ਸਵੇਰ ਦੀ ਰੋਟੀ ਹੁਣ ਖਾਧੀ ਆ, ਬਿਲਕੁਲ ਸਵੇਰ ਦਾ ਭੁੱਖਾ।
ਨਹਾਤਾ ਵੀ ਨਹੀਂ।
ਕੁਛ ਨਹੀਂ ਖਾਦਾ ਸਵੇਰੇ, ਚਾਰ ਵੱਜ ਚੁੱਕੇ ਆ ਨਾ।
ਤੜਕੇ ਤੜਕੇ ਤੋਂ ਵਿਚਾਰਾ ਗਿਆ।
ਸਹੀ ਗੱਲ ਆ, ਵਿਚਾਰਾ ਤੜਕੇ ਤੋਂ ਚਾਰ ਵਜੇ ਦਾ ਗਿਆ।
ਆਹੋ, ਚਾਰ ਵਜੇ ਦੇ ਗਏ ਆ, ਮੰਡੀ ਬਾਰਾਂ ਵਜੇ।
ਚਾਰ ਵੱਜ ਚੁੱਕੇ ਆ, ਚਾਰ ਹੁਣ ਵੱਜ ਚੁੱਕੇ ਆ ਤੇ ਰੋਟੀ ਹੁਣ ਖਾਧੀ। ਹੁਣ ਜਿਹੜੀ ਰੋਟੀ ਆ ਖਾ ਲਈ ਇਹਨਾਂ ਨੇ, ਤੇ ਮੇਰੇ ਜਿਹੜੇ ਬਾਰ-ਬਾਰ ਗੇੜੇ ਬਾਹਰ ਲੱਗੀ ਜਾਂਦੇ ਆ। ਹੁਣ ਇੱਕ ਰੋਟੀ ਰਹਿ ਗਈ, ਉਹ ਖਾਧੀ ਨੀ। ਭਾਂਡੇ ਵੀ ਦੁਬਾਰਾ ਹੋ ਗਏ ਆ। ਤੁਸੀਂ ਮੇਰਾ ਹਾਲ ਦੇਖ ਸਕਦੇ ਹੋ। ਬਸ ਮੈਂ ਕੰਮ ਕੁਮ ਕਰਕੇ ਹੋ ਜਾਣਾ ਆਪਾਂ ਫ੍ਰੀ। ਫ੍ਰੀ ਵੀ ਕਾਹਦੇ ਹੋਣਾ ਆ, ਸਬਜ਼ੀ ਪਾਣੀ ਦਾ ਕਰਨਾ ਹੈ ਜੇ ਸਬਜ਼ੀ ਬਣਾਉਣੀ ਆ ਤੇ ਆਪਾਂ। ਗਰਮੀ ਬਹੁਤ ਜ਼ਿਆਦਾ ਹੋਈ ਪਈ। ਆਪਾਂ ਪੈ ਚੁੱਕਿਆ ਸੀਗਾ, ਮੱਖੀਆਂ ਜਿਹੜੀਆਂ ਬਹੁਤ ਜ਼ਿਆਦਾ ਆਈ ਜਾਂਦੀਆਂ ਆ। ਤੇ ਮਨਵੀਰ ਨੇ ਮੈਨੂੰ ਅੱਜ ਲੇਟ ਕਰ ਦਿੱਤਾ। ਮਨਵੀਰ ਜਿਹੜਾ ਮੈਨੂੰ ਕੋਈ ਕੰਮ ਨਹੀਂ। ਹਾਂਜੀ, ਅੱਛਾ, ਮਨਵੀਰ ਨੇ ਮੈਨੂੰ ਅੱਜ ਲੇਟ ਕਰਤਾ। ਇਹ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦਾ, ਕੋਈ ਕੁਛ ਨਹੀਂ। ਮੈਨੂੰ ਕਹਿੰਦਾ ਕਿ ਬਸ ਮੇਰੇ ਕੋਲ ਬੈਠੀ ਰਹਿ। ਨਾ ਮੈਨੂੰ ਦੋਨੋਂ ਫੋਨ ਫੜਾਉਂਦਾ ਆ, ਨਾ ਇਹ ਕੁਛ ਕਰਦਾ। ਇਹਨੂੰ ਹੁਣ ਮੰਨੂ, ਤੈਨੂੰ ਬੂਹਾ ਬੂਹਾ ਲਾ ਕੇ ਤੈਨੂੰ ਅੰਦਰ ਡੱਕ ਦੇਵਾਂ? ਤੈਨੂੰ ਬੂਹਾ ਲਾ ਦੇਵਾਂ ਅੰਦਰੋਂ ਮੈਂ? ਤੈਨੂੰ ਬੂਹਾ ਲਾ ਦੇਵਾਂ? ਅੱਗੋਂ ਕਹਿੰਦੀ ਉਹਨੂੰ ਉਹਨੂੰ ਇਹ ਲੱਗਦਾ ਕਿ ਮੈਨੂੰ ਕੁਛ ਨਾ ਕਵੇ। ਕੀ ਖਾਣਾ?
ਨਹੀਂ।
ਦਹੀਂ ਖਾਣਾ ਆ? ਪੁੱਤ ਦਹੀਂ ਮੇਰੇ ਖਿਆਲ ਹੋਣਾ ਨਹੀਂ, ਦਹੀਂ ਮੈਂ ਬਣਾਉਣੀ ਆ, ਠੀਕ ਆ?
ਦਿਖਾਈ।
ਜਾਓ, ਮੈਂ ਕਰਦੀ ਪਈ ਆ ਕੰਮ, ਬਹੁਤ ਜ਼ਿਆਦਾ ਧੁੱਪ ਆ ਚੁੱਕੀ ਆ ਤੇ ਮੈਨੂੰ ਇਹ ਹੁੰਦਾ ਕਿ ਮੈਂ ਠੰਡੇ ਠੰਡੇ ਕੰਮ ਨਿਬੇੜਨਾ। ਅੱਜ ਮੈਨੂੰ ਇੰਨੇ ਮਨਵੀਰ ਨੇ ਕੰਮ ਹੀ ਨਹੀਂ ਕੋਈ ਵੀ ਕਰਨ ਦਿੱਤਾ। ਪਾਣੀ ਓਕੇ ਨਾ ਕਰੇ, ਇੰਨੇ ਕੁ ਕਰਦਾ ਨਾ ਇਹ। ਬਸ ਹੋ ਗਈ ਇਹੋ ਜਿਹੀ ਕੰਮ ਕਾਰ ਕਰ ਲਈ ਆਪਣਾ। ਤੇ ਮੈਨੂੰ ਕੀ ਹੋਇਆ? ਮੇਰੇ ਫੇਸ ਨੂੰ ਇਗਨੋਰ ਕਰ ਦਿਓ ਕਿਉਂਕਿ ਮੈਂ ਨਹਾ ਨੂੰ ਕੇ ਫੇਰ ਉਹੀ ਕੱਪੜੇ ਪਾ ਲਏ, ਕਿਉਂਕਿ ਮੈਂ ਨਾ ਉਹ ਕੀ ਇਹਦਾ ਨਾਮ ਆ, ਮੈਂ ਜਿੱਦਾਂ ਜਿੱਦਾਂ ਕੰਮ ਕਰੀ ਜਾਂਦੀ ਉਦਾਂ ਉਦਾਂ ਨਹਾਈ ਜਾਂਦੀ ਆ। ਕਦੀ ਕਿਚਨ ਦਾ ਕਰ ਲਿਆ, ਕਦੀ ਬਾਹਰ ਦਾ ਕਰ ਲਿਆ, ਕੰਮ ਕਰਕੇ ਆਪਾਂ ਫ੍ਰੀ ਹੋ ਗਏ। ਹੁਣ ਇਹ ਉਧਰ ਨਹੀਂ ਲੈ ਕੇ ਜਾਣੇ,
ਹੈਂ?
ਉਧਰ ਨਹੀਂ ਲੈ ਕੇ ਜਾਣੀ ਸਬਜ਼ੀ?
ਆਹੋ ਉੱਧਰ ਲੈ ਜਾਂਦੇ ਆ।
ਠੀਕ ਆ। ਭਾਜੀ ਆਏ ਨਹੀਂ ਨਾ ਉਹ?
ਮੈਂ ਕਿਹਾ ਆਇਆ ਨਹੀਂ ਯਾਰ, ਇਹ ਪਹਿਲਾਂ ਮੈਂ ਆਉਂਦਾ ਆ, ਅਜੇ ਤੱਕ ਪਹੁੰਚਿਆ ਨਹੀਂ।
ਮੰਮੀ।
ਆਪਾਂ ਨੂੰ ਚੱਕਣੀ ਪੈਣੀ ਆ ਹੁਣ।
ਹਾਂਜੀ, ਸਬਜ਼ੀ ਵੇਚਣੀ ਕਹਿੰਦਾ ਮੈਂ।
ਹੂੰ ਪਹਿਲਾਂ ਆਹ ਲੈ ਜਾਈਏ ਬੈਂਚ, ਆਹ ਲਾ ਆਹ ਲਾ ਬੈਂਚ
ਕਿਹੜਾ ਪੁੱਤ? ਇੱਕ ਮਿੰਟ ਜਾਣੇ ਆਪਾਂ, ਪਹਿਲਾਂ ਉਹ ਲੈ ਜਾਈਏ ਬੈਂਚ ਆਪਾਂ ਉਧਰ। ਪਹਿਲਾਂ ਤੁਹਾਨੂੰ ਛੱਡ ਕੇ ਆਵਾਂ ਹੈ ਨੰਨੂ?
ਹੈਂ।
ਪਹਿਲਾਂ ਇਹਨੂੰ ਨੰਨੂ ਨੂੰ ਛੱਡ ਕੇ ਆਉਣਾ ਪੈਣਾ।
ਆ ਮਨਵੀਰ ਨੂੰ ਛੱਡ ਗਿਆ ਉੱਥੇ। ਮਨਵੀਰ ਉੱਧਰ ਚੱਲ ਪੁੱਤ ਜਾ, ਆ ਗਿਆ ਮੈਂ।
ਇੱਕ ਮਿੰਟ ਰੁਕ ਜਾਓ। ਆ ਲਿਆਂਦਾ ਚੱਕ ਕੇ, ਉਹ ਰਹਿ ਗਈ। ਹੁਣ ਜਲਦੀ ਜਲਦੀ ਇਹ ਲੈ ਆਉਣਾ ਚੱਕ ਕੇ। ਹੌਲੀ ਹੌਲੀ ਹੌਲੀ, ਪੈਰ ਨਾ ਸਲਿੱਪ ਕਰ ਜਵੇ। ਇੱਕ ਰੋਡ ਬਹੁਤ ਆ, ਹਾਈਵੇ ਚੱਲਦਾ। ਹਾਂਜੀ, ਨੰਨੂ ਆ ਗਿਆ ਬਾਹਰ? ਓਕੇ, ਆਪਾਂ ਨੰਨੂ ਕੋਠੇ ਤੇ ਲਾਈਟ ਚਲਾ ਕੇ ਆਉਣੀ, ਠੀਕ ਹੈ? ਨਹੀਂ ਗੰਦਾ, ਤੁਹਾਡੇ ਵੱਲ ਅੰਦਰ ਆ। ਹਾਂ, ਤੁਹਾਡੇ ਵੱਲ ਅੰਦਰ ਆ।
ਹੂੰ
ਬ੍ਰਸ਼ ਕਹਿੰਦਾ ਆ, ਮੈਂ ਕਿਹਾ ਤੁਹਾਡੇ ਵੱਲ ਅੰਦਰ ਆ।
ਇਹ ਕਹਿੰਦਾ
ਆਹੋ ਨੰਨੂ ਉਧਰ ਚੱਲ। ਇੱਥੇ ਕਰੋ ਸਬਜੀ। ਹਾਂ, thank you. ਕੀ ਇਹ ਕੀ ਆ? ਹੈ ਟੈਂਗੇ ਟੈਂਗੇ ਕਹਿੰਦਾ, ਕਹਿੰਦਾ ਟੈਂਗੇ ਟੈਂਗੇ ਹੈ। ਬਿਕੂ ਮੈਂ ਲਾਈਟ ਚਲਾਵਾਂ?
ਗਿਆ।
ਚਲੋ ਆਪਾਂ ਲਾਈਟ ਚਲਾ ਕੇ ਆਈਏ, ਬਾਹਰ ਤਾਂ ਹਨੇਰਾ ਬਹੁਤ ਹੋ ਗਿਆ ਆ। ਭੱਜੋ। ਹਾਂ, ਆ ਜਾਓ, ਲਾਈਟ ਚਲਾ ਕੇ ਆਉਣੀ ਪੈਣੀ ਕੋਠੇ ਤੋਂ। ਹਾਏ ਔਖਾ। ਦੇ ਲੋ ਵੀ, ਉਹ ਵਿਚਾਰਾ ਇਕੱਲਾ ਹੀ ਚੱਕਦਾ ਆ, ਮੈਨੂੰ ਵੀ ਨਹੀਂ ਚੱਕਣ ਦਿੰਦੇ ਹੈਗੇ।
ਲਾਈਟ ਬਾਹਰ ਦੀ ਡੇਲੀ ਡੇਲੀ ਚਲਾਉਣੀ ਔਖੀ ਹੋ ਜਾਂਦੀ ਆ।
ਬਾਤ ਬਾਯੋ ਬਾਤ।
ਚੱਲ ਨੂੰ ਚੱਲੀਏ, ਹੁਣ ਚੱਲੀਏ।
ਹਾਂ।
ਆ ਤਾਂ ਲੈ ਜਾਂਦੀ।
ਬਾਬਾ ਬਾਬਾ।
ਮੈਨੂੰ ਆ ਜਾ, ਆ ਜਾਓ, ਆ ਜਾਓ, ਆ ਜਾਓ।
ਮੈਂ ਵੀ ਆਇਆ, ਮੈਂ ਵੀ ਆਇਆ।
ਮੈਨੂੰ ਆਪੇ ਆ ਜਿਓ ਫੇ, ਨਹੀਂ ਆਉਣਾ ਤਾਂ ਮੈਂ ਤੈਨੂੰ ਛੱਡ ਕੇ ਨਹੀਂ ਜਾਣਾ, ਆ ਜਾਓ। ਗੁੱਸਾ ਦੇਖੋ,
ਨਹੀਂ ਜਾਣਾ।
ਮਰਜ਼ੀ ਆ।
ਤੇਰੇ।
ਪਾਪਾ ਆਉਗੇ ਫਿਰ, ਪਾਪਾ ਲੈ ਕੇ ਜਾਊਗੇ ਫਿਰ, ਮੈਨੂੰ ਕੀ ਆ। ਹੁਣ ਆਉਂਦਾ ਨਹੀਂ। ਅੱਟਾ ਮੈਂ ਕਿਹਾ ਸਾਰੀਆਂ ਚਲਾ ਦਈਏ। ਓ ਵਾਹਿਗੁਰੂ। ਅੱਜ ਅਸੀਂ ਬਣਾਵਾਂਗੇ ਕੀ? ਸ਼ਿਮਲਾ ਮਿਰਚ, ਵਿਕਰਮ ਦੀ ਫੇਵਰੇਟ ਆ। ਸ਼ਿਮਲਾ ਮਿਰਚ ਮੈਂ ਕੱਟ ਕੇ ਰੱਖ ਦੇਣੀ ਆ ਕਿਉਂਕਿ ਆਲੂ ਖਤਮ ਹੋ ਗਏ ਸੀਗੇ। ਆਲੂ ਇਹਨਾਂ ਨੂੰ ਲੈਣ ਭੇਜਾਂਗੀ ਤੇ ਆਲੂ ਲਿਆਣ ਕੇ ਫਿਰ ਮਿੰਟੋ ਮਿੰਟ ਤੜਕਾ ਲੱਗ ਜਾਣਾ ਸਬਜ਼ੀ ਨੂੰ। ਤੇ ਹੁਣ ਆਪਾਂ ਬਹੁਤ ਜ਼ਿਆਦਾ ਹਨੇਰਾ ਹੋ ਚੁੱਕਿਆ ਆ, ਟਾਈਮ ਬਹੁਤ ਹੋ ਚੁੱਕਿਆ ਤੇ ਸਿਰਫ ਸਬਜ਼ੀ ਬਣਾਉਣ ਵਾਲੀ ਆ, ਪ੍ਰਸ਼ਾਦਾ ਵਗੈਰਾ ਬਣਿਆ ਪਿਆ ਆ। ਤੇ ਬਸ ਹੁਣ ਬਾਹਰ ਦੇਖ ਲਈਏ ਕੀ ਕੀ ਕਰਦੇ ਆ। ਹੈ ਬਿੱਕੂ, ਪਾਣੀ ਲਿਆਵਾਂ ਤੁਹਾਡੇ ਲਈ? ਪਾਣੀ ਲਿਆਵਾਂ?
ਪਾਣੀ ਲਿਆ।
ਇਹ ਵਿਚਾਰੇ ਦੀ ਇਕੱਲੇ ਦੀ ਬੱਸ ਹੋ ਗਈ ਆ ਚੱਕਦੇ ਚੱਕਦੇ ਉਹਨੂੰ ਸਮਾਨ ਨੂੰ। ਤੇ ਇਹਨਾਂ ਨੇ ਮੇਰੇ ਲਈ ਜੂਸ ਲੈ ਕੇ ਆਂਦਾ ਸੀ, ਜੂਸ ਜਿਹੜਾ ਹੋ ਚੁੱਕਿਆ ਖਰਾਬ ਕਿਉਂਕਿ ਜ਼ਿਆਦਾ ਟਾਈਮ ਗੱਡੀ 'ਚ ਪਿਆ ਰਿਹਾ, ਜ਼ਿਆਦਾ ਟਾਈਮ ਗੱਡੀ 'ਚ ਪਿਆ ਰਿਹਾ ਸੀ, ਉਹਦੇ ਕਰਕੇ ਉਹ ਸਾਰਾ ਖਰਾਬ ਹੋ ਗਿਆ। ਕੌੜਾ ਜਿਹਨੂੰ ਕਹਿੰਦੇ ਨਾ, ਉਹ ਹੋ ਗਿਆ ਆ। ਤੇ।